ਸੁਖਮਣੀ ਸਾਹਿਬ ਦੀਆਂ 3 ਪੰਕਤੀਆਂ ਦੀ ਮਹਾਨਤਾ ਭਾਵ ਅਨੁਸਾਰ ਸੰਤ ਹੰਸਾਲੀ ਸਾਹਿਬ ਵਾਲਿਆਂ ਦੇ ਬਚਨਾਂ ਅਨੁਸਾਰ ਸੁਖਮਣੀ ਸਾਹਿਬ ਦੀਆਂ ਇਹ 3 ਪੰਕਤੀਆਂ ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਾਧ ਸੰਗਤ, Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਸਭ ਤੋਂ ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਨਾਮ ਸਿਮਰਨ, ਵਾਹਿਗੁਰੂ ਨਾਲ ਭਰੋਸਾ, ਮਨ ਦੀ ਸ਼ਾਂਤੀ ਅਤੇ ਇੱਛਾਵਾਂ ਦੀ ਪੂਰੀ ਹੋਣ ਦੀ ਅਵਸਥਾ ਦਾ ਮੂਲ ਨੇ ਇਹ ਚੀਜ਼ਾਂ। ਇਹਨਾਂ ਪੰਕਤੀਆਂ ਦਾ ਭਾਵ ਇਹ ਸਿਖਾਉਂਦਾ ਆ ਕਿ ਜਿਹੜਾ ਮਨੁੱਖ ਸੱਚੇ ਦਿਲ ਨਾਲ ਪਰਮਾਤਮਾ ਦਾ ਨਾਮ ਲੈਂਦਾ ਹੈ ਨਾ, ਪਰਮਾਤਮਾ ਉਹਦੇ ਮਨ ਦੇ ਵਿੱਚੋਂ ਡਰ, ਕਲੇਸ਼ ਤੇ ਨਕਾਰਾਤਮਕਤਾ ਦੂਰ ਹੋ ਜਾਂਦੀ ਹੈ। ਉਹਦੀ ਜ਼ਿੰਦਗੀ ਦੇ ਵਿੱਚ ਲੋੜ ਅਨੁਸਾਰ ਸਭ ਕੁਝ ਆਪਣੇ ਆਪ ਆਉਂਦਾ ਹੈ। ਜਿਵੇਂ ਸੰਤ ਜੀ ਮਹਾਂਪੁਰਖ ਫਰਮਾਉਂਦੇ ਹੁੰਦੇ ਸੀ, ਕਹਿੰਦੇ ਭਾਈ ਇੱਛਾ ਪੂਰੀ ਹੋਣ ਦਾ ਮਤਲਬ ਸਿਰਫ ਮਾਇਆ ਨਹੀਂ ਹੁੰਦੀ, ਸਾਰੀਆਂ ਚੀਜ਼ਾਂ ਦਾ ਤੋਲ ਮੋਲ ਮਾਇਆ ਨਹੀਂ ਹੈ। ਮਨ ਦੀ ਤਸੱਲੀ ਵੀ ਸਭ ਤੋਂ ਵੱਡੀ ਇੱਛਾ ਹੁੰਦੀ ਹੈ। ਜਿੱਥੇ ਮਨ ਦੀ ਸੰਤੁਸ਼ਟੀ ਹੋ ਜਾਏ, ਜਿੱਥੇ ਇੰਝ ਲੱਗੇ ਵੀ ਸਾਰਾ ਕੁਝ ਮਿਲ ਚੁੱਕਿਆ ਹੈ, ਸਭ ਕੁਝ ਪ੍ਰਾਪਤ ਹੋ ਚੁੱਕਿਆ ਹੈ। ਸੰਤ ਹੰਸਾਲੀ ਸਾਹਿਬ ਵਾਲਿਆਂ ਦੀ ਜਿਹੜੀ ਜਾਪ ਦੀ ਵਿਧੀ ਸੀ ਨਾ, ਉਹਦਾ ਸਮਾਂ ਪਤਾ ਕਿਹੜਾ ਸੀ ਸਾਧ ਸੰਗਤ? ਸਵੇਰੇ ਅੰਮ੍ਰਿਤ ਵੇਲੇ ਜਾਂ ਰਾਤ ਨੂੰ ਸੁੱਤੋਂ ਪਹਿਲਾਂ ਸ਼ਾਂਤ ਮਨ ਦੇ ਨਾਲ। ਦੂਸਰੀ ਗੱਲ ਸੀ ਅਵਸਥਾ, ਸਿੱਧੇ ਬੈਠੋ, ਅੱਖਾਂ ਬੰਦ, ਧਿਆਨ ਦਿਲ ਦੇ ਵਿੱਚ ਵਸਦੇ ਵਾਹਿਗੁਰੂ ਦੇ ਉੱਤੇ ਹੋਵੇ। ਹੁਣ ਗੱਲ ਤੀਜੀ ਸੀ ਜਾਪ ਦੀ ਗਿਣਤੀ। ਉਹਨਾਂ 3 ਪੰਕਤੀਆਂ ਭਾਵ ਅਨੁਸਾਰ 27 ਵਾਰੀ ਜਾਂ 108 ਵਾਰੀ ਪੂਰੇ ਧਿਆਨ ਨਾਲ। ਸਭ ਤੋਂ ਜ਼ਰੂਰੀ ਗੱਲ ਮਹਾਂਪੁਰਖਾਂ ਦੇ ਬਚਨ ਸੀ, ਜਾਪ ਜ਼ੁਬਾਨ ਨਾਲ ਨਹੀਂ ਸਗੋਂ ਭਰੋਸੇ ਨਾਲ ਹੋਣਾ ਚਾਹੀਦਾ ਹੈ। ਜਾਪ ਭਰੋਸੇ ਨਾਲ ਹੋਵੇ ਤੇ ਜਾਪ ਭਰੋਸੇ ਨਾਲ ਕੀਤਾ ਜਾਵੇ, ਇਹ ਸਮਝ ਕੇ ਕੀਤਾ ਜਾਵੇ ਕਿ ਸਤਿਗੁਰੂ ਤੂੰ ਅਪਾਰ ਕਿਰਪਾ ਦਾ ਮਾਲਕ ਹੈ, ਬੜੀ ਅਪਾਰ ਮਿਹਰ ਕਰਨ ਵਾਲਾ ਹੈ ਸਤਿਗੁਰੂ, ਤੇਰੀ ਅਪਾਰ ਕਿਰਪਾ, ਤੇਰੇ ਤੇ ਅਪਾਰ ਮਿਹਰ ਜਿਹੜੀ ਹੈ ਸਤਿਗੁਰੂ ਤੇਰੇ ਤੇ ਹੋ ਜਾਏ। ਹੇ ਪਾਤਸ਼ਾਹ ਜੀ, ਐਸੀ ਕਿਰਪਾ ਕਰਿਓ, ਅਪਰਮ ਅਪਾਰ ਕਿਰਪਾ ਜਿਹੜੀ ਹੈ ਤੁਹਾਡੀ ਹੋ ਜਾਵੇ। ਜਾਪ ਜ਼ਬਾਨ ਨਾਲ ਹੋਵੇ, ਭਰੋਸੇ ਨਾਲ ਹੋਵੇ। ਜਾਪ ਕਰਦੇ ਸਮੇਂ ਨਾ ਕਿਸੇ ਨੂੰ ਨਾ ਦੱਸੋ, ਨਾ ਸ਼ੱਕ ਕਰੋ, ਨਾ ਜਲਦੀ ਨਤੀਜਾ ਮੰਗੋ ਸਤਿਗੁਰੂ ਤੋਂ। ਜੋ ਹੋਣਾ ਨਾ ਉਹ ਉਹਨੇ ਆਪਣੇ ਸਮੇਂ ਦੇ ਨਾਲ ਕਰਨਾ ਹੈ ਪਾਤਸ਼ਾਹ ਨੇ। ਹੁਣ ਸਵਾਲ ਬਹੁਤ ਹੁੰਦੇ ਨੇ, ਕੀ ਫਲ ਮਿਲਦਾ ਹੈ? ਮਨ ਦੀ ਸ਼ਾਂਤੀ, ਘਰ ਦੇ ਕਲੇਸ਼ ਮੁਕਤੀ, ਰੁਕੇ ਕੰਮਾਂ ਦਾ ਖੁੱਲ੍ਹਣਾ, ਬੱਚਿਆਂ ਰੋਜੀ, ਸਿਹਤ ਸੰਬੰਧੀ ਅੜਚਨਾਂ ਦਾ ਹੱਲ। ਸਭ ਤੋਂ ਵੱਡਾ ਫਲ ਵਾਹਿਗੁਰੂ ਨਾਲ ਜੋੜ ਸਾਧ ਸੰਗਤ, ਸਤਿਗੁਰੂ ਮਹਾਰਾਜ ਜੀ ਦੇ ਨਾਲ ਜੋੜ। ਤੇ ਜਿਹੜਾ ਹਰ ਇੱਕ ਚੀਜ਼ ਨੂੰ ਸਮਝਦਾ ਹੈ ਨਾ, ਜਿਹੜਾ ਹਰ ਇੱਕ ਚੀਜ਼ ਨੂੰ ਵਿਚਾਰਦਾ ਹੈ ਨਾ, ਤੇ ਸਤਿਗੁਰੂ ਮਹਾਰਾਜ ਉਹਦੇ 'ਤੇ ਬਹੁਤ ਵੱਡੀ ਅਪਾਰ ਕਿਰਪਾ ਕਰਦੇ ਨੇ, ਬੜੀ ਵੱਡੀ ਅਪਾਰ ਕਿਰਪਾ। ਕਈ ਵਾਰੀ ਆਪਾਂ ਬੇਨਤੀਆਂ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਆਪ ਸੰਗਤਾਂ ਦੇ ਨਾਲ। ਸੁਖਮਨੀ ਸਾਹਿਬ ਨੂੰ ਜਦੋਂ ਆਪਾਂ ਪੜ੍ਹਦੇ ਹਾਂ ਨਾ, ਸੁਖਮਣੀ ਸਾਹਿਬ ਦੀ ਜਦੋਂ ਆਪਾਂ ਵਿਚਾਰ ਕਰਦੇ ਹਾਂ ਨਾ ਗੁਰਮੁਖੋ, ਤਾਂ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਉਹਦੇ ਵਿੱਚ ਜਿਹੜੀਆਂ ਪੰਕਤੀਆਂ ਨੇ, ਹਰ ਇੱਕ ਪੰਕਤੀ, ਵੈਸੇ ਤੇ ਸਾਰੀ ਹੀ Gurbani ਜਿਹੜੀ ਹੈ ਉਹ ਸਤਿਕਾਰਯੋਗ ਹੈ ਪਿਆਰਿਓ, ਸਾਰੀ ਬਾਣੀ ਸਤਿਕਾਰਯੋਗ ਹੈ। ਆਪਾਂ ਇਸ ਚੀਜ਼ ਨੂੰ ਠੁਕਰਾ ਨਹੀਂ ਸਕਦੇ, ਇਸ ਚੀਜ਼ ਤੋਂ ਭੱਜ ਨਹੀਂ ਸਕਦੇ ਸਾਧ ਸੰਗਤ, ਸਾਰੀ ਬਾਣੀ ਸਤਿਕਾਰਯੋਗ ਹੈ। ਪਾਤਸ਼ਾਹ ਜੀ ਆਪ ਕਹਿੰਦੇ ਨੇ, ਪ੍ਰਭ ਭਾਵੈ ਮਾਨੁਖ ਗਤ ਪਾਵੈ, ਪ੍ਰਭ ਭਾਵੈ ਤਾਂ ਪਾਥਰ ਤਰਾਵੈ, ਪ੍ਰਭ ਭਾਵੈ ਤਾਂ ਹਰ ਗੁਣ ਭਾਖੈ, ਪ੍ਰਭ ਭਾਵੈ ਤਾਂ ਪਤਿਤ ਉਧਾਰੈ, ਆਪ ਕਰੈ ਆਪਨ ਵਿਚਾਰੈ, ਦੋਹਾਂ ਸਿਰਿਆਂ ਕਾ ਆਪ ਸੁਆਮੀ, ਖੇਲੈ ਬਿਗਸੈ ਅੰਤਰਜਾਮੀ। ਉਹ ਸਤਿਗੁਰੂ ਮਹਾਰਾਜ ਅਪਾਰ ਕਿਰਪਾ ਦਾ ਮਾਲਕ ਹੈ। ਕਦੇ ਇਹਨਾਂ ਪੰਕਤੀਆਂ ਨੂੰ ਪੂਰੇ ਧਿਆਨ ਦੇ ਨਾਲ ਪੜ੍ਹਿਆ ਜੇ, ਕਦੇ ਇਹਨਾਂ ਪੰਕਤੀਆਂ ਨੂੰ ਧਿਆਨ ਦੇ ਨਾਲ ਵਿਚਾਰਿਆ ਜੇ ਗੁਰਮੁਖੋ, ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਪੜ੍ਹਨ ਦੇ ਵਿੱਚ ਕਾਮਯਾਬ ਹੋ ਗਏ, ਇਹਨਾਂ ਅਰਥਾਂ ਨੂੰ ਸਮਝਣ ਦੇ ਵਿੱਚ ਕਾਮਯਾਬ ਹੋ ਗਏ, ਮੇਰੇ ਸਤਿਗੁਰੂ ਮਹਾਰਾਜ ਜੀ ਦੀ ਅਪਾਰ ਕਿਰਪਾ ਤੁਹਾਡੇ 'ਤੇ ਹੋ ਜਾਏਗੀ, ਬੜੀ ਅਪਾਰ ਕਿਰਪਾ ਵਰਤੇਗੀ। ਸਤਿਗੁਰੂ ਮਹਾਰਾਜ ਅਪਾਰ ਕਿਰਪਾ ਮਿਹਰ ਕਰ ਦੇਣਗੇ। ਇੱਥੇ ਜਿਹੜੀਆਂ ਚੀਜ਼ਾਂ ਨੂੰ ਆਪਾਂ ਸਮਝਣਾ ਹੈ ਗੁਰਮੁਖੋ, ਸੁਖਮਣੀ ਸਾਹਿਬ ਦੀ ਚਾਹੇ ਇੱਕ ਪੰਕਤੀ ਨੂੰ ਤੁਸੀਂ ਪੜ੍ਹੋ ਤਾਂ ਤੁਹਾਨੂੰ ਉਹਦੇ ਅਰਥਾਂ ਦਾ ਪਤਾ ਜ਼ਰੂਰ ਹੋਵੇ, ਉਹਦੇ ਅਰਥਾਂ ਨੂੰ ਪੜ੍ਹਿਆ ਹੋਵੇ, ਵਿਚਾਰਿਆ ਹੋਵੇ, ਸਤਿਗੁਰੂ ਮਹਾਰਾਜ ਕਹਿ ਕੀ ਰਹੇ ਨੇ। ਕਿਉਂਕਿ ਪੜ੍ਹਨਾ ਹੀ ਕਾਫੀ ਨਹੀਂ ਵੀ Gurbani ਪੜ੍ਹੀ ਜਾਣੀ, ਸ਼ਬਦ ਪੜ੍ਹੀ ਜਾਣੇ, ਪੜ੍ਹੀ ਜਾਣੇ। ਸਾਧ ਸੰਗਤ ਅੱਜ ਹੋਰ Gurbani ਪੜ੍ਹ ਕੇ ਦੇਖੀ, ਬਾਣੀ ਪੜ੍ਹ ਕੇ ਵੇਖੀ, ਬਾਣੀ ਦਾ ਉਦੇਸ਼ ਕੀ ਹੈ, ਭਾਵ ਕੀ ਹੈ, ਅਰਥ ਕੀ ਨੇ ਤੇ ਸਤਿਗੁਰੂ ਮਹਾਰਾਜ ਸਮਝਾਉਣਾ ਕੀ ਚਾਹੁੰਦੇ ਨੇ, ਕੀ ਮੈਸੇਜ ਦੇਣਾ ਚਾਹੁੰਦੇ ਨੇ, ਇਹ ਚੀਜ਼ ਬੜੀ ਇੰਪੋਰਟੈਂਟ ਆ ਸਾਧ ਸੰਗਤ। ਇਹ ਚੀਜ਼ ਬੜੀ ਸਮਝਦਾਰੀ ਹੈ, ਬੜੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਚੀਜ਼ ਹੈ ਸਾਧ ਸੰਗਤ। ਜੇ ਅਸੀਂ ਇਹ ਸਮਝਣ ਦੇ ਵਿੱਚ ਕਾਮਯਾਬ ਹੋ ਗਏ, ਇਸ ਚੀਜ਼ ਨੂੰ ਅਸੀਂ ਸਮਝ ਲਿਆ, ਇਸ ਚੀਜ਼ ਨੂੰ ਵਿਚਾਰ ਲਿਆ, ਤੇ ਸਤਿਗੁਰੂ ਮਹਾਰਾਜ ਫੇਰ ਸਾਡੇ 'ਤੇ ਕਿਰਪਾ ਕਰਨਗੇ। ਕਿਉਂਕਿ ਸਭ ਤੋਂ ਵੱਡੀ ਗੱਲ ਹੁੰਦੀ ਹੈ ਵਿਚਾਰਨਾ। ਜੇ ਅਸੀਂ ਵਿਚਾਰ ਕਰ ਲਈ, ਵਿਚਾਰਨ ਦੇ ਵਿੱਚ ਅਸੀਂ ਕਾਮਯਾਬ ਹੋ ਗਏ, ਤੇ ਸਤਿਗੁਰੂ ਕਹਿੰਦੇ ਨੇ ਫੇਰ ਜੀਵਨ ਬਦਲਦਾ ਹੈ। ਏਕ ਸ਼ਬਦ ਮੇਰਾ ਪ੍ਰਾਨ ਵਸਤ ਹੈ, ਬਹੁੜ ਜਨਮ ਨਾ ਆਵਾ। ਮਹਾਂਪੁਰਖ ਕਹਿੰਦੇ ਹੁੰਦੇ, ਕਹਿੰਦੇ ਹੰਸਾਲੀ ਵਾਲੇ ਮਹਾਂਪੁਰਖ ਕਹਿੰਦੇ, ਜਿੰਨੇ ਆਪਾਂ ਪਾਠ ਕਰਦੇ ਹਾਂ ਉਹਦੇ ਅਰਥਾਂ ਨੂੰ ਵੀ ਪੜ੍ਹੋ, ਇਹ ਵੀ ਪਤਾ ਹੋਵੇ ਵੀ ਸਤਿਗੁਰੂ ਮਹਾਰਾਜ ਕੀ ਉਪਦੇਸ਼ ਕਰ ਰਹੇ ਨੇ। ਇਹ ਸਮਝ ਕੇ ਕਰੋ ਵੀ ਮੇਰੀ ਗੱਲ ਜਿਹੜੀ ਹੈ ਨਾ ਸਤਿਗੁਰੂ ਦੇ ਨਾਲ ਹੋ ਰਹੀ ਹੈ, ਮੇਰੀ ਜਿਹੜੀ ਵਿਚਾਰ ਹੈ ਉਹ ਮਹਾਰਾਜ ਦੇ ਨਾਲ ਹੋ ਰਹੀ ਹੈ, ਸਤਿਗੁਰੂ ਮਹਾਰਾਜ ਜੀ ਦੇ ਨਾਲ ਮੇਰੀ ਗੱਲ ਹੋ ਰਹੀ ਹੈ। ਕਹਿੰਦੇ ਉਹਦੇ ਨਾਲ ਗੱਲਾਂ ਬਾਤਾਂ ਕਰੋ ਤੇ ਸਤਿਗੁਰੂ ਮਹਾਰਾਜ ਤੁਹਾਡੇ 'ਤੇ ਕਿਰਪਾ ਕਰਨਗੇ, ਪਾਤਸ਼ਾਹ ਜੀ ਤੁਹਾਡੇ 'ਤੇ ਮਿਹਰ ਕਰਨਗੇ। ਗੁਰਮੁਖੋ, ਸਤਿਗੁਰੂ ਮਹਾਰਾਜ ਦੀ ਅਪਾਰ ਕਿਰਪਾ ਉਦੋਂ ਵਰਤਦੀ ਹੈ। ਕਰ ਪ੍ਰਸਾਦ ਦਇਆ ਪ੍ਰਭ ਧਾਰੀ। ਇੱਥੇ ਪ੍ਰਸਾਦ ਦਾ ਅਰਥ ਕਿਰਪਾ ਹੈ, ਪ੍ਰਸ਼ਾਦ ਨਹੀਂ।
ਜੇ ਸੱਸੇ ਦੇ ਪੈਰ 'ਚ ਬਿੰਦੀ ਹੁੰਦੀ ਫਿਰ ਛਕਣ ਵਾਲਾ ਪ੍ਰਸਾਦ। ਇੱਥੇ ਪ੍ਰਸਾਦ ਦਾ ਅਰਥ ਹੈ ਗੁਰੂ ਦੀ ਕਿਰਪਾ। ਕਹਿੰਦੇ ਗੁਰੂ ਨੇ ਕਿਰਪਾ ਕਰ ਦਿੱਤੀ, ਮੇਰੇ ਉੱਪਰ ਦਇਆ ਧਾਰ ਦਿੱਤੀ। ਨਾਨਕ ਨਿਭੀ ਖੇਪ ਹਮਾਰੀ। ਹੇ ਸਤਿਗੁਰੂ ਮਹਾਰਾਜ, ਬਹੁਤ ਵੱਡੀ ਅਪਾਰ ਤੁਸੀਂ ਕਿਰਪਾ ਕਰ ਦਿੱਤੀ। ਹੇ ਸਤਿਗੁਰੂ, ਤੁਸੀਂ ਅਪਾਰ ਮਿਹਰ ਕਰ ਦਿੱਤੀ। ਹੇ ਸਤਿਗੁਰੂ ਮਹਾਰਾਜ, ਤੁਹਾਡੀ ਬੜੀ ਅਪਾਰ ਕਿਰਪਾ ਹੋਈ ਹੈ, ਬੜੀ ਮਿਹਰ ਹੋਈ ਹੈ। ਕਹਿੰਦੇ ਇਹ ਗੁਰੂ ਦੀ ਕਿਰਪਾ ਹੈ, ਇਹ ਸਤਿਗੁਰੂ ਦੀ ਕਿਰਪਾ ਹੈ, ਇਹ ਪਾਤਸ਼ਾਹ ਦੀ ਕਿਰਪਾ ਹੈ ਪਿਆਰਿਓ। ਜਦੋਂ ਗੁਰੂ ਕਿਰਪਾ ਕਰਦਾ ਹੈ ਨਾ, ਜਦੋਂ ਪਾਤਸ਼ਾਹ ਕਿਰਪਾ ਕਰਦਾ ਹੈ ਨਾ, ਤੇ ਸਾਰੀਆਂ ਚੀਜ਼ਾਂ, ਸਾਰੇ ਹੀਲੇ ਵਸੀਲੇ ਜਿਹੜੇ ਨੇ ਉਹ ਆਪ ਹੀ ਬਣ ਜਾਂਦੇ ਨੇ। ਸਤਿਗੁਰੂ ਮਹਾਰਾਜ ਆਪਣੇ ਆਪ ਹੀ ਕਿਰਪਾ ਕਰ ਦਿੰਦੇ ਨੇ। ਸਤਿਗੁਰੂ ਮਹਾਰਾਜ ਆਪਣੇ ਆਪ ਮਿਹਰ ਕਰਦੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਣੇ ਆਪ ਕਿਰਪਾ ਕਰਦੇ ਨੇ ਪਿਆਰਿਓ। ਸੋ ਆਪਾਂ ਸਤਿਗੁਰੂ ਦੇ ਨਾਲ ਜੁੜੀਏ। ਮੁੱਖ ਉਦੇਸ਼ ਕੀ ਹੈ? ਆਪਾਂ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਪੜ੍ਹੀਏ, ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਨਾਲ ਆਪਾਂ ਸਾਂਝ ਬਣਾਈਏ। ਸਾਧ ਸੰਗਤ, ਜਿਹੜੀ ਆਪਾਂ ਬੇਨਤੀ ਨੂੰ ਸਾਂਝੇ ਕਰ ਰਹੇ ਸੀ, ਆਪਣਾ ਮੁੱਖ ਉਦੇਸ਼ ਕੀ ਹੈ, ਆਪਣੀ ਮੁੱਖ ਜਿਹੜੀ ਪ੍ਰਾਪਤੀ ਕੀ ਹੈ, ਉਹ ਇਹ ਹੋਵੇ ਸੁਖਮਣੀ ਸਾਹਿਬ ਦੀਆਂ 3 ਪੰਕਤੀਆਂ ਦੀ ਮਹਾਨਤਾ। ਸਤਿਗੁਰੂ ਮਹਾਰਾਜ ਨੇ ਸਾਰੀ ਜ਼ਿੰਦਗੀ ਦਾ ਸਾਰ ਹੀ ਦੱਸ ਦਿੱਤਾ। ਮਹਾਂਪੁਰਖ ਕਹਿੰਦੇ ਜਿਹੜਾ ਇੱਕ ਇੱਕ ਅਸ਼ਟਪਦੀ ਨੂੰ ਪੜ੍ਹ ਕੇ ਅਰਥਾਂ ਨੂੰ ਸਮਝੀ ਜਾਂਦਾ ਹੈ, ਜੀਵਨ ਦਾ ਸ਼ਿੰਗਾਰ ਬਣਾ ਲੈਂਦਾ ਹੈ, ਕਹਿੰਦੇ ਭਾਈ ਉਹ ਹਰ ਇੱਕ ਪਰਮਾਤਮਾ ਦੀ ਜਿਹੜੀ ਬਣਾਈ ਹੋਈ ਸਿਫਤੀ ਹੈ, ਪਰਮਾਤਮਾ ਦਾ ਬਣਾਇਆ ਹੋਇਆ ਇਹ ਕਾਲ ਹੈ, ਸਭ ਕੁਛ ਹੈ। ਸਤਿਗੁਰੂ ਮਹਾਰਾਜ ਜੀ ਦੇ ਇਸ ਚੱਕਰ ਵਿਊ ਤੋਂ ਜਾਣੂ ਹੋ ਜਾਂਦਾ ਹੈ। ਉਹਨੂੰ ਪਤਾ ਲੱਗ ਜਾਂਦਾ ਹੈ ਕਿ ਭਾਈ ਇਹ ਸੰਸਾਰ ਇੱਕ ਸੁਪਨੇ ਦੀ ਤਰ੍ਹਾਂ ਹੈ। ਸਤਿਗੁਰੂ ਮਹਾਰਾਜ ਨੇ ਜੋ ਸਾਜਿਆ, ਜੋ ਬਣਾਇਆ ਹੈ, ਇਹ ਸਭ ਕੁਝ ਉਹਦਾ ਹੀ ਹੈ। ਉਹਦੇ ਭਾਣੇ ਅੰਦਰ ਰਹਿਣਾ, ਭਾਣੇ ਨੂੰ ਮੰਨਣਾ, ਕਹਿੰਦੇ ਇਹ ਵੱਲ ਜਿਹੜਾ ਹੈ ਮਨੁੱਖ ਨੂੰ ਫਿਰ ਚੰਗੀ ਤਰ੍ਹਾਂ ਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।